ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਹੋਣਾਂ ਨਾਲ ਕਰਾਂਗੇ ਗੱਲਬਾਤ ਤੇ ਮੱਝ ਦੀ ਆਪਾਂ ਨੂੰ ਡਿਟੇਲ ਸਾਰੀ ਦੱਸਣਗੇ। ਹਾਂਜੀ ਵੀਰ ਜੀ, ਦੱਸੋ ਡਿਟੇਲ ਸਾਰੀ।
8 ਕਿਲੋ ਦੁੱਧ ਆ ਜੀ।
ਹਾਂਜੀ ਹਾਂਜੀ।
ਤੇ ਚੋਣ ਪਸਮੋਣ ਓਕੇ ਆ।
ਹਾਂਜੀ ਹਾਂਜੀ।
ਵਧੀਆ, ਹੋਰ ਬਾਕੀ ਸਾਰੀ ਐ ਓਕੇ ਜਿਹੜੀ ਗੱਲ।
ਤੇ ਵੀਰਾਂ ਨੂੰ ਆਪਾਂ ਖੋਲ ਕੇ ਤੋਰ ਕੇ ਵਿਖਾਈਏ। ਥਣ ਲੇਵਾ ਵੇਖ ਸਕਦੇ ਵੀਰ ਜੀ, ਕੋਈ ਕਿਸ ਤਰ੍ਹਾਂ ਦਾ ਭੂਰ ਛਿੱਟਾ, ਕਿਉਂਕਿ ਕਿਸੇ ਨੇ ਵੀਰ ਨੇ ਦੂਰੋਂ ਨੇੜਿਓਂ ਲਾਗੋਂ ਬੰਨਿਓ ਆਉਣਾ ਹੁੰਦਾ ਵਾ ਤੇ ਫਿਰ ਅਗਲੇ ਨੂੰ ਖੇਚਲ ਵੀ ਪੈਂਦੀ ਆਉਣ ਜਾਣ ਦੀ।
ਕੋਈ ਕਿਸੇ ਕੰਮ ਦੀ
ਲੈ ਆਓ ਵੀਰ ਜੀ, ਪੱਕਾ ਦੁੱਧ 8 ਕਿਲੋ ਜੀ।
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਠੀਕ। ਤੇ ਇਹਦਾ ਬੱਚਾ ਜੀ ਆਹ ਵਾਲਾ ਵੀਰ ਜੀ, ਵੇਖ ਸਕਦੇ, ਕੋਈ 20 ਦਿਨਾਂ ਦਾ ਮੰਨ ਲਏ, ਕੋਈ ਮਹੀਨੇ ਦਾ ਮੰਨ ਲਏ ਵੀਰ ਜੀ।
ਆਹੋ।
ਵੇਖ ਲਓ ਵੀਰ ਜੀ, ਕੀ ਮੁੱਲ ਕਰਦੇ ਵੀਰ ਜੀ ਇਹਦਾ?
ਉਹ 60,000 ਦੀ ਦੇ ਦਾਂਗੇ ਜੀ।
60,000 ਦੀ ਜੀ।
ਹਾਂ, ਮਾਨਤਾਨ ਕਰ ਦਾਂਗੇ ਜਿਸ ਤਰ੍ਹਾਂ ਕਹੋਗੇ।
ਤੇ ਆਏ ਗਏ ਦਾ ਮਾਨਤਾਨ ਜੀ? ਠੀਕ ਆ, ਠੀਕ ਆ ਵੀਰ ਜੀ। ਜਿਹੜਾ ਵੀ ਵੀਰ ਭਰਾ ਆਪਣਾ ਚੈਨਲ ਵੇਖ ਕੇ ਆਵੇ ਤੇ ਮਾਨਤਾਨ ਜ਼ਰੂਰ ਕਰ ਦਿਓ ਜੀ। ਤੇ ਇੱਕ ਆਪਣਾ ਨੰਬਰ ਬੋਲ ਦਿਓ ਜੀ। ਉੱਥੇ ਖਲੋ ਜਾਓ, ਮੱਝ ਲੱਗ ਜੀ। ਇੱਕ ਨੰਬਰ ਬੋਲ ਦਿਓ ਆਪਦਾ।
94 7 84 44 625।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਵੀਰ ਜੀ, ਠੀਕ ਆ। ਤੇ ਜਿਹੜਾ ਵੀਰ ਭਰਾ ਆਵੇ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਤੇ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਵੀਰ ਜੀ, ਜਿਹੜੀ ਵੀ ਵੀਡੀਓ ਆਵੇ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।